ਦੋਸਤੋ, ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਮੈਂ Bhakra Dam ਤੇ Pong Dam ਬਾਰੇ ਥੋੜ੍ਹੀ ਰਿਸਰਚ ਕਰ ਰਿਹਾ ਸੀ ਤਾਂ ਮੇਰੇ ਸਾਹਮਣੇ ਕੁਝ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਬਹੁਤ ਚਿੰਤਾਜਨਕ ਨੇ। ਮੈਂ ਉਹਦੇ 'ਚ ਦੇਖਿਆ ਕਿ ਇਹ ਜਿਹੜੇ ਦੋਵੇਂ ਡੈਮ ਨੇ, ਇਹਨਾਂ ਦੇ ਵਿੱਚ ਜੇ ਇੱਕ ਲੱਖ ਕਿਊਸਿਕ ਪਾਣੀ ਛੱਡਿਆ ਜਾਵੇ, ਇਹਨਾਂ ਦੇ ਵਿੱਚ ਆ ਰਿਹਾ ਹੋਵੇ, ਤਾਂ ਇਹਨਾਂ ਨੂੰ ਭਰਨ ਦੇ ਵਿੱਚ ਕਰੀਬ ਕਰੀਬ ਤੀਹ ਦਿਨ ਲੱਗਦੇ ਨੇ। ਅਤੇ ਤੁਸੀਂ ਸਮਝ ਸਕਦੇ ਹੋ ਕਿ ਜੇ ਇੰਨਾ ਪਾਣੀ ਸਟੋਰ ਕਰ ਸਕਦੇ ਨੇ ਤਾਂ ਇਹਨਾਂ ਨੇ ਪਾਣੀ ਜਿਹੜਾ ਹੈ ਪਹਿਲਾਂ ਛੱਡਿਆ ਕਿਉਂ ਨਹੀਂ? ਪਹਿਲਾਂ ਵੀ ਛੱਡ ਸਕਦੇ ਸੀ, ਅੱਧੇ ਡੈਮ ਖਾਲੀ ਕਰ ਸਕਦੇ ਸੀ। ਜਿਹੜੇ ਹੁਣ ਬਰਸਾਤਾਂ ਹੋ ਰਹੀਆਂ ਨੇ, ਜਿਹੜਾ ਹੁਣ ਪਾਣੀ ਆ ਰਿਹਾ ਹੈ, ਇਹ ਸਟੋਰ ਕਰ ਸਕਦੇ ਸੀ ਫਿਰ। ਅਤੇ ਪਾਣੀ ਜਿਹੜਾ ਇੰਨੀ ਮਾਰ ਕਰ ਰਿਹਾ ਹੈ, ਇੰਨੇ ਜ਼ਿਆਦਾ ਹੜ੍ਹ ਆ ਰਹੇ ਨੇ, ਇਹਨਾਂ ਤੋਂ ਪੰਜਾਬ ਨੂੰ ਬਚਾਇਆ ਜਾ ਸਕਦਾ ਸੀ। ਸੋ ਇਹ ਸਮਝ ਨਹੀਂ ਆ ਰਿਹਾ ਕਿ ਹੁਣ ਜਾਣ ਬੁੱਝ ਕੇ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇ ਜਾਂ ਕਿਹਾ ਜਾ ਰਿਹਾ ਕਿ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਜਾਂ ਇੰਨੀ ਸਾਇੰਸ ਨੇ ਤਰੱਕੀ ਅਜੇ ਨਹੀਂ ਕੀਤੀ, ਜਾਂ ਸਾਡੇ ਜਿਹੜੇ ਉੱਥੇ ਵਰਕਰ ਨੇ, ਕੰਮ ਕਰਨ ਵਾਲੇ ਨੇ, ਇੰਨੇ ਅਣਜਾਣ ਨੇ, ਜਾਂ ਇਹਨਾਂ ਦਾ ਮੌਸਮ ਦੇ ਨਾਲ ਕੋਈ ਸੰਬੰਧ ਹੀ ਨਹੀਂ, ਮੌਸਮ ਦੀ ਜਾਣਕਾਰੀ ਹੀ ਨਹੀਂ ਰੱਖਦੇ ਡੈਮਾਂ ਵਾਲੇ ਕਿ ਹੁਣ ਆਉਣ ਵਾਲੇ ਟਾਈਮ 'ਚ ਕੀ ਹੋ ਸਕਦਾ ਹੈ, ਕਿੱਦਾਂ ਹੋ ਸਕਦਾ ਹੈ। ਕਿਉਂਕਿ ਇੰਟਰਨੈਟ 'ਤੇ ਮੌਸਮ ਦੀ ਜਾਣਕਾਰੀ ਪਹਿਲਾਂ ਮਿਲ ਜਾਂਦੀ ਹੈ ਕਿ ਇੰਨੀਆਂ ਬਰਸਾਤਾਂ ਆ ਰਹੀਆਂ ਨੇ। ਇਹਨਾਂ ਕੋਲ ਤਾਂ ਸਿਸਟਮ ਵੱਡੇ ਹੁੰਦੇ ਨੇ ਜਿਨ੍ਹਾਂ ਤੋਂ ਪਤਾ ਲੱਗ ਸਕਦਾ ਕਿ ਇੰਨੀ ਹਵਾ ਆ ਰਹੀ ਹੈ, ਇਹਦੇ 'ਚ ਇੰਨੀ ਨਮੀ ਹੈ, ਇਹ ਕਿੰਨੀਆਂ ਬਰਸਾਤਾਂ ਹੋ ਸਕਦੀਆਂ ਨੇ, ਸਾਰਾ ਕੁਝ ਫੋਰਕਾਸਟ ਕੀਤਾ ਜਾ ਸਕਦਾ। ਪਰ ਫਿਰ ਵੀ ਅਸੀਂ ਹਰ ਵਾਰ ਨਾਕਾਮ ਰਹਿੰਦੇ ਹਾਂ। ਹੁਣ ਇਹ ਨਹੀਂ ਪਤਾ ਕਿ ਇਹ ਸਾਜ਼ਿਸ਼ ਹੈ ਜਾਂ ਇਹ ਕੁਦਰਤੀ ਆਫਤ ਹੈ ਜਾਂ ਕੀ ਚੱਕਰ ਹੈ, ਇਹ ਸਮਝ ਨਹੀਂ ਆ ਰਿਹਾ। ਬਟ ਮੈਨੂੰ ਲੱਗਿਆ ਕਿ ਤੁਹਾਨੂੰ ਦੱਸ ਦੇਣਾ ਚਾਹੀਦਾ ਹੈ ਕਿ ਜਿਹੜੇ ਡੈਮ ਨੇ ਇਹ ਕਾਫੀ ਜ਼ਿਆਦਾ ਪਾਣੀ ਸਟੋਰ ਕਰ ਸਕਦੇ ਨੇ। ਜੇ ਮੈਂ ਉਹਨਾਂ ਦੀ ਕਪੈਸਿਟੀ ਦੱਸਾਂ ਤਾਂ ਅਸੀਂ ਜਿਹੜੀ ਕਿਊਸਿਪ ਦੇਖਦੇ ਹਾਂ, ਕਿਊਸਿਪ ਦੇ ਵਿੱਚ ਕੀ ਹੁੰਦਾ, ਇੱਕ ਮੀਟਰ ਦੀ, ਸੋਰੀ, ਇੱਕ ਫੁੱਟ ਦੀ ਲੰਬਾਈ ਚੌੜਾਈ ਦਾ ਪਾਣੀ ਹੁੰਦਾ। ਬਟ ਜਿਹੜੀ ਮੈਂ ਦੱਸਾਂਗਾ, ਜਿਹੜੀ ਇਹਨਾਂ ਦੀ ਕਪੈਸਿਟੀ, ਉਹ ਮੀਟਰ ਦੇ ਵਿੱਚ ਦੱਸਾਂਗਾ। ਜਿਹੜੀ Bhakra Dam ਦੀ ਕਪੈਸਿਟੀ ਉਹ ਪਝੱਤਰ ਸੌ ਇੱਕ ਮਿਲੀਅਨ ਮੀਟਰ ਕਿਊਬਿਕ ਜਿਹੜੀ ਹੈ ਪਾਣੀ ਸਟੋਰ ਕਰ ਸਕਦਾ ਹੈ, ਅਤੇ ਜਿਹੜਾ Pong Dam ਹੈ ਉਹ ਬਹੱਤਰ ਸੌ ਨੱਬੇ ਮਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਸਟੋਰ ਕਰ ਸਕਦਾ ਹੈ। ਤਾਂ ਇਹ ਮੈਂ ਹਿਸਾਬ ਲਾ ਕੇ ਦੇਖਿਆ ਤਾਂ ਬਣਿਆ ਕਿ ਜੇ ਇਹਨਾਂ ਦੇ ਵਿੱਚ ਤੀਹ ਦਿਨ ਲਗਾਤਾਰ ਇੱਕ ਲੱਖ ਕਿਊਸਕ ਪਾਣੀ ਛੱਡਿਆ ਜਾਵੇ ਇਹਨਾਂ ਦੇ ਵਿੱਚ, ਤਾਂ ਇਹਨਾਂ ਨੂੰ ਤੀਹ ਦਿਨ ਦੇ ਕਰੀਬ ਲੱਗਣਗੇ ਭਰਨ 'ਤੇ। ਤਾਂ ਜੇ ਪੰਦਰਾਂ ਦਿਨ ਦਾ ਪਾਣੀ ਪਹਿਲਾਂ ਛੱਡ ਦਿੰਦੇ ਤਾਂ ਆਪਾਂ ਮੰਨਦੇ ਹਾਂ ਕਿ ਡੈਮਾਂ ਨੂੰ ਜਿਹੜਾ ਹੈ ਖਾਲੀ ਨਹੀਂ ਕੀਤਾ ਜਾ ਸਕਦਾ, ਜੇ ਬਰਸਾਤਾਂ ਨਾ ਹੋਣ ਤਾਂ ਫਿਰ ਬਿਜਲੀ ਠੱਪ ਹੋ ਸਕਦੀ ਹੈ ਜਾਂ ਪਾਣੀ ਦੀ ਘਾਟ ਹੋ ਸਕਦੀ ਹੈ। ਪਰ ਉਹੀ ਗੱਲ ਹੈ ਕਿ ਬਰਸਾਤਾਂ ਦਾ ਤਾਂ ਪਤਾ ਲੱਗ ਹੀ ਸਕਦਾ ਹੈ ਜੇ ਪੈਣ ਲੱਗ ਗਈਆਂ ਸੀ। ਇਹਨਾਂ ਦੇ ਕੁਝ ਰਿਪੋਰਟਾਂ ਨੇ ਜਿਨ੍ਹਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਇਹਨਾਂ ਨੇ ਤਾਂ ਪਾਣੀ ਸਿਰਫ ਪਹਿਲਾਂ ਅੱਠ ਅੱਠ ਹਜ਼ਾਰ ਕਿਊਸਿਕ ਛੱਡਿਆ ਹੋਇਆ ਸੀ ਸਿਰਫ, ਜਿਹੜਾ ਹੁਣ ਡੇਢ ਡੇਢ ਲੱਖ ਛੱਡਣਾ ਪੈ ਰਿਹਾ। ਸੋ ਕੁਝ ਕਹਿ ਨਹੀਂ ਸਕਦੇ ਇਹ ਸਾਜ਼ਿਸ਼ ਹੈ ਜਾਂ ਕੀ ਹੈ। ਉੱਧਰ ਪੰਜਾਬ ਦੇ ਕਾਫੀ ਲੋਕ ਮਾਰ ਦਿੱਤੇ ਨੇ ਇਹਨਾਂ ਪਾਣੀਆਂ ਨੇ, ਅਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਬਾਕੀ ਦੁਆ ਕਰਦੇ ਹਾਂ ਕਿ ਜਲਦੀ ਹਾਲਾਤ ਠੀਕ ਹੋਣ ਅਤੇ ਪੰਜਾਬ ਫੇਰ ਸਾਡਾ ਹਰਿਆ ਭਰਿਆ ਹੋ ਜੇ। ਧੰਨਵਾਦ ਦੋਸਤੋ, ਜੇ ਜਾਣਕਾਰੀ ਚੰਗੀ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਅਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।